ਸਤਿ ਸ਼੍ਰੀ ਅਕਾਲ ਜੀ। ਮੈਂ ਜਸਵੀਰ ਸਿੰਘ ਤਲਵਾੜਾ, ਸੂਬਾ ਕਨਵੀਨਰ, ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਪੰਜਾਬ। ਮੇਰੇ ਨਾਲ ਨੇ ਸਾਡੇ ਜ਼ਿਲ੍ਹੇ ਦੇ ਕਨਵੀਨਰ ਸ਼੍ਰੀ ਸੰਜੀਵ ਧੂਰ ਜੀ, ਸਾਡੇ ਚੱਬੇਵਾਲ ਹਲਕੇ ਦੇ ਆਗੂ ਸ਼੍ਰੀ ਕਾਰ ਪੱਟੀ ਜੀ, ਇੰਦਰਜੀਤ ਜੀ, ਨਾਲ ਸਾਡੇ ਸਾਥੀ ਪਿੰਡ ਦੇ ਹੀ ਭੁਪਿੰਦਰ ਸਿੰਘ ਜੀ, ਤੇ ਜਿਨ੍ਹਾਂ ਦੇ ਘਰ ਅਸੀਂ ਅੱਜ ਆਏ ਹਾਂ ਸ਼੍ਰੀ ਵਿਜੇ ਕੁਮਾਰ ਜੀ, ETT ਅਧਿਆਪਕ, ਤੇ ਇਹਨਾਂ ਦੇ ਪਰਿਵਾਰਕ ਹੈ।
ਭੁਪਿੰਦਰ ਸਿੰਘ ਜੀ।
ਅੱਜ ਅਸੀਂ ਸਾਰਿਆਂ ਨੂੰ ਇਸ ਹਲਕੇ ਚੱਬੇਵਾਲ 'ਚ ਜਿਹੜੀ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੀ ਪੋਸਟਰ ਮੁਹਿੰਮ ਹੈ, ਉਸ ਤਹਿਤ ਆਏ ਹਾਂ। ਇਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ, ਜਿੰਨੇ ਵੀ ਸਾਡੇ ਮੁਲਾਜ਼ਮ ਆ ਉਹਨਾਂ ਦੇ ਘਰ ਅੱਗੇ ਲਾ ਰਹੇ ਹਾਂ। ਮੈਂ 2004 ਤੋਂ ਬਾਅਦ ਭਰਤੀ ਨਵੀਂ ਪੈਨਸ਼ਨ ਸਕੀਮ ਨਾਲ ਪੀੜਤ ਸਰਕਾਰੀ ਕਰਮਚਾਰੀ ਹਾਂ। ਮੇਰੇ ਤੋਂ ਪੁਰਾਣੀ ਪੈਨਸ਼ਨ ਖੋਹ ਲਈ ਗਈ ਹੈ। ਮੇਰੇ ਘਰ ਉਹੀ ਲੀਡਰ ਵੋਟ ਮੰਗਣ ਆਵੇ ਜੋ ਮੇਰੀ ਪੁਰਾਣੀ ਪੈਨਸ਼ਨ ਬਹਾਲ ਕਰਵਾ ਸਕਦਾ ਹੋਵੇ। ਸੋ ਇਸ ਮੰਗ ਨੂੰ ਲੈ ਕੇ ਚੱਬੇਵਾਲ ਹਲਕੇ ਦੇ ਮੁਲਾਜ਼ਮ ਆਪਣੇ ਘਰਾਂ ਅੱਗੇ ਪੋਸਟਰ ਲਾ ਰਹੇ ਨੇ ਔਰ ਸਰਕਾਰ ਨੂੰ ਸਿੱਧੇ ਰੂਪ 'ਚ ਸੁਨੇਹਾ ਦੇ ਰਹੇ ਨੇ। ਇਹ ਜਿਹੜੀ ਭਗਵੰਤ ਮਾਨ ਦੀ ਆਪ ਸਰਕਾਰ ਹੈ, ਜਿਹਨੇ ਸਾਡੇ ਨਾਲ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਜਿਵੇਂ ਹੀ ਸਾਡੀ ਸਰਕਾਰ ਬਣੇਗੀ, ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ। ਬੜੇ ਦੁੱਖ ਦੀ ਗੱਲ ਹੈ ਵੀ ਇਸ ਨੇ ਪੰਜਾਬ ਦੇ 2 ਲੱਖ ਕਰਮਚਾਰੀਆਂ ਨਾਲ ਬੇਈਮਾਨੀ ਕੀਤੀ ਹੈ, ਧਰੋਹ ਕਮਾਇਆ ਵੀ 2 ਸਾਲ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਕੀਤਾ ਸੀ ਪੁਰਾਣੀ ਪੈਨਸ਼ਨ ਬਹਾਲੀ ਦਾ, ਉਹ ਅਜੇ ਜ਼ਮੀਨ 'ਚ ਕਿਤੇ ਲਾਗੂ ਨਹੀਂ ਹੋਇਆ। ਅਜਿਹਾ ਹੀ ਸਾਡੇ ਗੁਆਂਢੀ ਸੂਬੇ ਹਿਮਾਚਲ ਨੇ ਕੀਤਾ, ਪਰ ਉਹਨਾਂ ਨੇ 6 ਮਹੀਨਿਆਂ 'ਚ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ। ਐਲਾਨ ਉਹਨੇ ਉਸੇ ਵੇਲੇ ਜਿਹੜਾ ਇਹ ਲਾਗੂ ਕਰ ਦਿੱਤਾ। ਪਰ ਸਾਡੇ ਭਗਵੰਤ ਮਾਨ ਜੀ, ਜਿਵੇਂ ਉਹਨਾਂ ਦੇ ਬਾਰੇ ਕਿਹਾ ਜਾਂਦਾ ਵੀ ਉਹ ਚੁਟਕਲੇ ਸੁਣਾਉਂਦੇ ਆ, ਮੈਂ ਸਮਝਦਾ ਪੁਰਾਣੀ ਪੈਨਸ਼ਨ ਬਹਾਲੀ ਦਾ ਵੀ ਸਾਡੇ ਲਈ ਇੱਕ ਚੁਟਕਲਾ ਸਾਬਤ ਹੋਇਆ। 2 ਸਾਲ ਹੋ ਗਏ, ਅਜੇ ਵੀ ਜਿਹੜੇ NPS ਤਹਿਤ ਕਰਮਚਾਰੀ ਹੈ, ਉਹ NPS ਦੇ ਤਹਿਤ ਹੀ ਨਿਗੂਣੀ ਪੈਨਸ਼ਨ ਲੈ ਕੇ ਰਿਟਾਇਰ ਹੋ ਰਹੇ ਆ। ਪੁਰਾਣੀ ਪੈਨਸ਼ਨ ਜਿਹੜੀ ਹੈ ਕਿਤੇ ਵੀ ਜ਼ਮੀਨ ਤੇ ਲਾਗੂ ਨਹੀਂ ਹੋਈ। ਸੋ ਮੇਰੀ ਸਾਰੇ NPS ਕਰਮਚਾਰੀਆਂ ਨੂੰ ਅਪੀਲ ਹੈ, ਚਾਹੇ ਡੇਰਾ ਬਾਬਾ ਨਾਨਕ ਹੈ, ਚਾਹੇ ਸਾਡੇ ਗਿੱਦੜਬਾਹਾ ਹੈ, ਜਿੰਨੇ ਵੀ ਹਲਕੇ ਚਾਰਾਂ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ, ਬਰਨਾਲੇ ਵੀ ਹੋ ਰਹੀਆਂ, ਉਹਨਾਂ ਸਾਰਿਆਂ ਨੂੰ ਅਪੀਲ ਹੈ ਕਿ ਅਜਿਹੇ ਪੋਸਟਰ ਜਿਹੜੇ ਕੱਢ ਕੇ ਹੈ, ਇਹਨਾਂ ਲੀਡਰਾਂ ਨੂੰ ਜਦੋਂ ਤੁਹਾਡੇ ਘਰ ਹੁਣ ਵੋਟ ਮੰਗਣਾ ਤੇ ਪੋਸਟਰ ਵੱਲ ਇਸ਼ਾਰਾ ਕਰਕੇ ਦੱਸੋ ਵੀ ਸਾਡਾ ਜਿਹੜਾ ਪੁਰਾਣੀ ਪੈਨਸ਼ਨ ਦਾ ਵਾਅਦਾ ਸੀ, ਉਹਦਾ ਤੁਸੀਂ ਕੀ ਕੀਤਾ। ਸੋ ਇਹ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਵੀ ਕਰੋ। ਨਾਲ ਮੇਰੀ ਹੋਰ ਵੀ ਅਪੀਲ ਹੈ ਭਈ ਆਉਣ ਵਾਲੀ 18 ਨਵੰਬਰ ਨੂੰ, ਜਿਹੜੀ ਕੁਝ ਚਿਰਾਂ ਬਾਅਦ ਹੀ ਆ ਰਹੀ ਹੈ, ਉਸ ਦਿਨ ਤੁਸੀਂ ਕਾਲਾ ਦਿਵਸ ਮਨਾਉਣਾ ਪੂਰੇ ਪੰਜਾਬ ਦੇ ਵਿੱਚ। ਜਿੰਨੇ ਵੀ ਪੰਜਾਬ ਦੇ 2 ਲੱਖ ਮੁਲਾਜ਼ਮ ਤੇ ਬਾਕੀ ਜਿਹੜੇ ਸਾਡੇ ਭੈਣ ਭਰਾ ਨੇ, ਉਹ ਕਾਲੀਆਂ ਪੱਟੀਆਂ ਬੰਨ੍ਹ ਕੇ ਉਸ ਨੋਟੀਫਿਕੇਸ਼ਨ ਦੀਆਂ ਕਾਪੀਆਂ ਫੂਕੋ, ਜਿਹੜਾ ਅਧੂਰਾ ਇੱਕ ਕਾਗਜ਼ ਦਾ ਟੁਕੜਾ ਸਾਬਤ ਹੋਇਆ ਪੰਜਾਬ ਦੇ 2 ਲੱਖ ਕਰਮਚਾਰੀਆਂ ਲਈ। ਉਹ ਨੋਟੀਫਿਕੇਸ਼ਨ ਕਿਤੇ ਵੀ ਜ਼ਮੀਨ ਤੇ ਲਾਗੂ ਨਹੀਂ ਹੋਇਆ ਤੇ ਸਿਰਫ ਇੱਕ ਜੁਮਲਾ ਬਣ ਕੇ ਰਹਿ ਗਿਆ। ਸੋ ਸਾਰਿਆਂ ਨੂੰ ਅਪੀਲ ਹੈ ਵੀ ਜਿੱਥੇ ਪੋਸਟਰ ਮੁਹਿੰਮ ਵਿੱਚ ਵੱਧ ਤੋਂ ਵੱਧ ਸ਼ਾਮਲ ਹੋਵੋ, ਉੱਥੇ 18 ਨਵੰਬਰ 2022 ਨੂੰ ਨੋਟੀਫਿਕੇਸ਼ਨ ਜਿਹੜਾ ਹੋਇਆ, ਉਹਨੂੰ 2 ਸਾਲ ਹੋਣ ਦੇ ਆ ਆਉਣ ਵਾਲੇ ਨਵੰਬਰ ਨੂੰ, ਸੋਮਵਾਰ ਨੂੰ। ਸੋ ਇਸ ਕਰਕੇ ਉਸ ਦਿਨ ਸਾਰੇ ਕਾਲੇ ਬਿੱਲੇ ਲਾ ਕੇ ਔਰ ਆਪਣੇ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਉੱਥੇ ਇਕੱਠੇ ਹੋ ਕੇ ਇਸ ਨੋਟੀਫਿਕੇਸ਼ਨ ਦੀ ਕਾਪੀ ਫੂਕੋ ਤੇ ਆਪਣੀਆਂ ਫੋਟੋਆਂ ਵੱਧ ਤੋਂ ਵੱਧ ਸ਼ੇਅਰ ਮਾਰਕੀਟ ਤੇ ਪ੍ਰੈਸ, ਸ਼ੇਅਰ ਸੋਸ਼ਲ ਮੀਡੀਆ 'ਚ ਔਰ ਆਪਣੀ ਪ੍ਰੈਸ ਦੇ ਵਿੱਚ ਸ਼ੇਅਰ ਕਰੋ, ਤਾਂ ਕਿ ਇਹ ਗੂੰਗੀ ਤੇ ਬੋਲੀ ਸਰਕਾਰ ਤੱਕ ਸਾਡੀ ਆਵਾਜ਼ ਪਹੁੰਚ ਸਕੇ। ਇਹਨਾਂ ਸ਼ਬਦਾਂ ਨਾਲ ਹੀ ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ।
ਧੰਨਵਾਦ।